ਤਰੀਕੇ ਨਾਲ ਜੋ ਕਾਰਵਾਈਆਂ ਹੋ ਰਹੀਆਂ ਉਹਦੇ ਨਾਲ
ਮੈਂ ਕਿਹਾ ਜੀ ਬਹੁਤ ਵਧੀਆ, ਡਰ ਪਊਗਾ ਅਗਲੇ ਨੂੰ।
ਬਹੁਤ ਵਧੀਆ ਜੀ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਆ।
ਨਸ਼ਾ ਲੈਣ ਆਏ ਹੋ, ਕੱਲ ਕੁਝ ਵੀ ਬੋਲ ਸਕਦੇ ਹੋ, ਕਿਹੜਾ ਕੋਲ ਆ ਕੋਈ।
ਜੀ।
ਅਸੀਂ ਨਸ਼ੇ ਤੋਂ ਤਾਂ ਮੈਂ ਬਿਲਕੁਲ ਖਿਲਾਫ ਹਾਂ। ਮੈਂ ਇੱਥੇ ਕਈ ਵਾਰੀ ਕੁੱਟੇ ਵੀ ਮੁੰਡੇ ਬਹੁਤ ਘੁੰਮਦੇ ਵਾਲੇ ਹੋਏ।
ਸੋ ਪੰਜਾਬ ਸਰਕਾਰ ਦੇ ਵੱਲੋਂ ਜੋ ਨਸ਼ੇ ਦੇ ਵਿਰੁੱਧ ਯੁੱਧ ਛੇੜਿਆ ਗਿਆ ਹੈ ਤੇ ਉਸ ਨੂੰ ਲੈ ਕੇ ਕਾਰਵਾਈਆਂ ਜਿਹੜੀਆਂ ਕਿ ਲਗਾਤਾਰ ਚੱਲ ਰਹੀਆਂ ਨੇ। ਬਹੁਤ ਜਗ੍ਹਾ ਦੇ ਉੱਤੇ ਜੋ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਏ ਗਏ ਨੇ ਤੇ ਨਾਲ ਹੀ ਜੋ ਇਲੀਗਲ ਪ੍ਰਾਪਰਟੀਆਂ ਨੇ ਉਹ ਵੀ ਢਾਈਆਂ ਗਈਆਂ ਨੇ। ਪਿੰਡ ਵਿੱਚ ਮੌਜੂਦਾ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ।
ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਭਈ ਇਹ ਖਤਮ ਹੋਣਾ ਚਾਹੀਦਾ।
ਸੀਐਮ bhagwantmann ਦੇ ਵੱਲੋਂ ਜੋ ਉਪਰਾਲਾ ਕੀਤਾ ਗਿਆ, ਸਖਤ ਆਦੇਸ਼ ਦਿੱਤੇ ਗਏ ਨੇ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਨਸ਼ਾ ਤਸਕਰ ਨੇ ਉਹਨਾਂ ਨੂੰ ਫੜਿਆ ਜਾਵੇ, ਨਸ਼ੇੜੀਆਂ ਨੂੰ ਫੜਿਆ ਜਾਵੇ ਤੇ ਅ, ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਜਿਹੜੀਆਂ ਕਿ ਕੀਤਾ ਜਾਵੇ। ਕਿਵੇਂ ਵੇਖਦੇ ਹੋ ਕਾਰਵਾਈ?
ਦੇਖੋ ਜੀ, ਬਹੁਤ ਵਧੀਆ ਹੈ। ਅਸੀਂ ਨਸ਼ੇ ਤੋਂ ਤਾਂ ਮੈਂ ਬਿਲਕੁਲ ਖਿਲਾਫ ਹਾਂ। ਮੈਂ ਇੱਥੇ ਕਈ ਵਾਰੀ ਕੁੱਟੇ ਵੀ ਮੁੰਡੇ ਬਹੁਤ ਘੁੰਮਦੇ ਵਾਲੇ ਹੋਏ।
ਜੀ।
ਸਾਡੀਆਂ ਨੋਹਾਂ ਧੀਆਂ ਸਾਰੀਆਂ ਘੁੰਮਦੀਆਂ, ਉਹਨਾਂ ਨੂੰ ਵੀ ਤੰਗੀ ਆ।
ਜੀ।
ਹੁਣ ਨਸ਼ਾ ਲੈਣ ਆਏ ਹੋ, ਕੱਲ ਨੂੰ ਕੁਝ ਵੀ ਬੋਲ ਸਕਦੇ ਹੋ, ਕਿਹੜਾ ਕੋਲ ਆ ਕੋਈ।
ਜੀ। ਜੀ।
ਇੱਕ ਵਾਰ ਤਾਂ ਮੈਂ ਫੜ ਕੇ ਇੱਕ ਕੁੱਟਿਆ ਵੀ ਸੀਗਾ, ਉਹ ਭੱਜ ਗਿਆ।
ਜੀ। ਲੱਗਦਾ ਕਿ ਲੁੱਟਾਂ ਖੋਹਾਂ ਵਧਣ ਦਾ ਕਾਰਨ ਵੀ ਨਸ਼ੇ ਹੀ ਆ?
ਹਾਂਜੀ ਹਾਂਜੀ, ਇਹੀ ਨਸ਼ਾ ਹੀ ਆ ਜੀ।
ਜੀ।
ਜਦੋਂ ਅਗਲੇ ਦੇ ਕੋਲ ਪੈਸੇ ਨਹੀਂ ਹੁੰਦੇ, ਨਸ਼ਾ ਮਹਿੰਗਾ ਆ, ਅਗਲਾ ਲੁੱਟ ਖੋਹ ਕਰਦਾ, ਅਗਲਾ ਘੇਰ ਕੇ ਪੈਸੇ ਜੋ ਵੀ ਹੁੰਦੇ ਆ, ਕਿਸੇ ਦਾ ਸਿਰ ਪਾੜੇ, ਕਿਸੇ ਦਾ ਕੁਛ ਕਰੇ, ਅਗਲਾ ਆਪਣਾ ਨਸ਼ਾ ਪੂਰਾ ਕਰਦਾ।
ਜੀ ਜੀ। ਹੁਣ ਇਸੇ ਤਰੀਕੇ ਹੁਣ ਇਸ ਤਰੀਕੇ ਨਾਲ ਜੋ ਕਾਰਵਾਈਆਂ ਹੋ ਰਹੀਆਂ ਉਹਦੇ ਨਾਲ
ਮੈਂ ਕਿਹਾ ਜੀ ਬਹੁਤ ਵਧੀਆ, ਡਰ ਪਊਗਾ ਅਗਲੇ ਨੂੰ, ਦੂਸਰੇ ਨੂੰ ਵੀ ਡਰ ਪਊਗਾ।
ਸੋ ਸਰਪੰਚ ਪਰਮਜੀਤ ਕੌਰ ਵੀ ਮੌਜੂਦ ਨੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਕਾਰਵਾਈ ਹੈ, ਇੱਕ ਤਾਂ ਪੰਚਾਇਤੀ ਜ਼ਮੀਨ ਹੈ ਉਸ ਤੋਂ ਕਬਜ਼ਾ ਹਟਿਆ ਤੇ ਇੱਕ ਨਸ਼ਾ ਤਸਕਰ ਦਾ ਘਰ ਹੈ ਜਿਹੜਾ ਕਿ ਉਹ ਤੋੜਿਆ ਗਿਆ,
ਸਾਡੇ ਪਿੰਡ ਲਈ ਬਹੁਤ ਵਧੀਆ ਹੋ ਗਿਆ, ਜੋ ਬੱਚੇ ਨਸ਼ੇ ਕਰਦੇ ਸੀਗੇ ਵੀ ਉਹਨਾਂ ਤੋਂ ਰਹਿਤ ਹੋ ਜਾਣਗੇ। ਹਾਂਜੀ,
ਤੇ ਹੁਣ ਕਿੱਦਾਂ ਲੱਗਦਾ ਉਪਰਾਲਾ ਇਹ ਸਹੀ ਹੈ?
ਬਹੁਤ ਵਧੀਆ ਜੀ, ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਆ।
ਜੀ।
ਹਾਂਜੀ।
ਮੈਮ, ਕਿਵੇਂ ਦੇਖਦੇ ਹੋ ਅ, ਜੋ ਕਾਰਵਾਈ ਅੱਜ ਜਿਹੜੀ ਪਿੰਡ ਦੇ ਵਿੱਚ ਹੋਈ ਹੈ?
ਹਾਂਜੀ, ਬਹੁਤ ਵਧੀਆ।
ਜੀ,
ਹਾਂਜੀ, ਬਹੁਤ ਵਧੀਆ ਹੋਇਆ।
ਬਹੁਤ ਵਧੀਆ ਹੋਇਆ।
ਹਾਂਜੀ।
ਕਿੰਨਾ ਕੁ ਫਰਕ ਤੁਹਾਨੂੰ ਲੱਗਦਾ ਕਿ ਪਏਗਾ ਜੇ ਅ, ਨਸ਼ਾ ਤਸਕਰਾਂ ਦੇ ਉੱਤੇ ਇਸ ਤਰੀਕੇ ਨਾਲ ਕਾਰਵਾਈਆਂ ਜਿਹੜੀਆਂ ਹੋਣੀਆਂ ਸ਼ੁਰੂ?
ਬਹੁਤ ਜ਼ਿਆਦਾ ਫਰਕ ਪਏਗਾ, ਕਿਉਂਕਿ ਉਹਨਾਂ ਨੂੰ ਡਰ ਹੋਏਗਾ ਕਿ ਅਸੀਂ ਨਹੀਂ ਕਰਾਂਗੇ ਅੱਗੇ ਤੋਂ ਇਹ ਕੰਮ।
ਜੀ। ਸੋ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਅ, ਪਿੰਡ ਦੇ ਲੋਕ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਸ਼ੇ ਅ, ਨਸ਼ਾ ਵੇਚਣ ਵਾਲਿਆਂ ਦੇ ਵਿੱਚ ਵੀ ਡਰ ਰਹੇਗਾ।